ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਵਿਖਾਲਣ ਲੱਗੇ ਆ ਤੁਹਾਨੂੰ ਘੋਗੇ ਪਿੰਡ ਦੇ ਵਿੱਚ ਵੀਡੀਓ। ਵੀਰ ਕੋਲ ਟੌਪ ਕਲਾਸ ਝੋਟੀਆਂ, ਜਿਨ੍ਹਾਂ ਨੂੰ ਕਹੀਦਾ ਨਾ ਐਂਡ ਪੀਸ, ਐਂਡ ਪੀਸ ਜੇ। ਵੇਖੋ, ਕਰੋ ਨਗੀਨੇ ਚੈੱਕ, ਤੋਕੜ ਗੱਬਣ ਝੋਟੀ, ਕੁਆਲਿਟੀ ਵੇਖੋ ਕਿੱਦਾਂ ਕਿੱਦਾਂ ਦੀਆਂ ਝੋਟੀਆਂ ਵੀਰ ਕੋਲ। ਤੇ ਸਾਰੀਆਂ ਕੱਲੀ ਕੱਲੀ ਦੀ ਆਪਾਂ ਡਿਟੇਲ ਦੱਸਦੇ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ। ਤੇ ਅੱਠ ਨੌ ਮਈਆਂ ਦੇ ਕਰੀਬ ਹੈਗੀਆਂ ਵਾ, ਆਪਾਂ ਸਾਰੀਆਂ ਦੀ ਜਾਣਕਾਰੀ ਦੇ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਵੇਖਿਓ ਪੂਰੀ ਵੀਡੀਓ ਤੇ ਕਰਿਓ ਸੰਪਰਕ, ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ ਵੀਰ ਜੀ। ਕੱਲੀ ਕੱਲੀ ਦੀ ਜਾਣਕਾਰੀ ਵੇਖ ਕੇ ਸੰਪਰਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਕਿਰਪਾ ਕਿਰਪਾ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ। ਕਿੰਨੇ ਜਾਨਵਰ ਜੀ?
ਵੀਰ ਜੀ, ਆਪਾਂ ਸੱਤ ਮਈਆਂ ਵਿਖਾਵਾਂਗੇ।
ਸੱਤ।
ਹਾਂਜੀ, ਤੇ ਤੋਕੜਾਂ ਗੱਭਣਾਂ ਵੀ ਤੇ ਤਿਆਰ ਮਹੀਂ ਵੀ ਮਿਲ ਜੂਗੀ ਤੇ ਬੱਚੀ ਵਾਲੀਆਂ ਵੀ ਮਿਲ ਜਾਣਗੀਆਂ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਦਿਲੋਂ ਧੰਨਵਾਦ, ਚੈਨਲ ਨੂੰ ਸ਼ੇਅਰ ਸਪੋਰਟ ਕਰਿਆ ਕਰੋ। ਤੇ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਤੇ ਨਾਂ ਹੈਗਾ ਰਮਾਨ।
ਨੰਬਰ ਬੋਲ ਦਿਓ।
ਨੰਬਰ ਹੈਗਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਫੇਰ ਬੋਲ ਦਿਓ ਜੀ।
ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ। ਤੇ ਬਾਕੀ ਸਕਰੀਨ ਦੇ ਉੱਤੇ ਆਉਣ ਡਿਆ ਜੀ, ਤੇ ਵੀਰ ਭਰਾ ਲਾ ਕੇ ਪੁੱਛ ਸਕਦੇ ਸਾਰੀ ਗੱਲਬਾਤ।
ਹਾਂਜੀ, ਠੀਕ ਹੈ ਭਾਜੀ। ਤੇ ਕਿੱਧਰੋਂ ਸ਼ਾਹ ਜੀ ਚਾਲੂ ਕਰੀਏ?
ਵੀਰ ਜੀ, ਆਪਾਂ ਛੋਟੀ ਜਿਹੀ ਕੀਮਤ ਤੋਂ ਚਾਲੂ ਕਰ ਦਿੰਦੇ ਆ।
ਛੋਟੀ ਤੋਂ ਚਾਲੂ ਕਰੀਏ?
ਇਹ ਆ ਵੀ ਵੱਡੀਆਂ ਮਈਆਂ ਵਿਖਾਉਣੀਆਂ, ਐਂਡ ਤੱਕ ਜੁੜੇ ਰਹਿਣਾ।
ਠੀਕ ਹੈ ਜੀ।
ਹਾਂਜੀ, ਬੂਰੀ ਬੂਰੀ ਆ ਗਈ ਨੀਲੀ ਰਾਵੀ ਦੀ, ਤਿਲਾਂ ਵਾਲੀ ਬੂਰੀ ਆ ਤੇ ਢਾਈਆਂ ਮਹੀਨਿਆਂ ਦੀ, ਜਿੱਥੇ ਮਰਜ਼ੀ ਚੈੱਕ ਕਰਵਾ ਲਓ।
ਇਹ ਬੂਰੀ ਆ ਗਈ ਨੀਲੀ ਰਾਵੀ, ਬਹੁਤ ਚੰਗੀ ਮੈਂ ਵਾਂ। ਬਸ ਕਿਸੇ ਕੋ ਸਾਂਭ ਵਾਲੇ ਥਾਂ ਨਹੀਂ ਆਈ।
ਹਾਂ, ਫੁੱਲ ਗਰੰਟੀ ਆ, ਕਿਸੇ ਨੇ ਸਾਂਭੀ ਨਹੀਂ ਆ।
ਖੋਲਿਓ ਜੀ ਇਹਨੂੰ ਹੁਣ ਜੀ।
ਮੈਂ ਇਹ ਚੰਗੀ ਕੱਦ ਕਾਠ ਚਾਲੂ ਬੜੀ।
ਚਾਰੂ ਚੂਰੂ ਬਹੁਤ ਆ, ਅੱਜ ਤਾਂ ਪੱਠਿਆਂ ਨਾਲ ਐਂ ਲੱਗੀ ਆ।
ਹਾਂਜੀ ਹਾਂਜੀ,
ਜੇ ਥੋੜੀ ਜਿਹੀ ਕਿਸੇ ਨੇ ਸਾਂਭੀ ਹੁੰਦੀ ਤਾਂ ਮੈਂ ਕੁਛ ਅੱਜ ਰੰਗ ਢੰਗ ਹੀ ਹੋਰ ਹੋਣਾ ਸੀ।
ਬਿਲਕੁਲ ਵੀਰ ਜੀ, ਲੋਕ ਸਾਂਭਦੇ ਨਹੀਂ, ਗੱਲ ਹੋਰ ਕੋਈ ਨਹੀਂ ਹੈ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ
ਕਿੰਨਵਾਂ ਸੂਆ ਹੋਊ ਵੀਰ ਜੀ?
ਵੀਰ ਜੀ, ਆਪਣੇ ਅੰਦਾਜ਼ੇ ਨਾਲ ਹੀ ਤੇ ਦੂਜੇ ਨੂੰ ਤੀਜੇ ਲਾ ਲੈਣ ਕੋਈ।
ਤੇ ਕਿੰਨਾ ਦੁੱਧ ਆ?
ਦੁੱਧ ਵੀਰ ਜੀ ਚਾਰ ਪੰਜ ਕਿਲੋ ਜੇ।
ਚਾਰ ਪੰਜ ਕਿਲੋ ਤੇ ਗੱਭਣ ਆ ਢਾਈਆਂ ਦੀ।
ਗੱਭਣ ਚੈੱਕ ਪਾਸ ਤੇ ਮੁੱਲ ਜਮਾਂ ਦੇਣਾ ਮੁਫਤ ਵਾਲਾ ਜੀ।
ਠੀਕ ਹੈ ਜੀ। ਕਬੀਰ ਕਹਿੰਦਾ ਵੀ ਛੋਟੇ ਜਿਹੀ ਕੀਮਤ ਕਰਨੀ।
ਹਾਂਜੀ, ਆਇਆ ਪੁੱਤ ਓਏ ਉੱਠੇ।
ਵੇਖ ਲਓ ਜੀ, ਪੱਠਿਆਂ ਤੋਂ ਨਹੀਂ ਆਉਂਦੀ ਪਿਛਾਂ ਨੂੰ। ਚਾਰੂ ਆ ਕਿਸੇ ਕੋ ਰਹੀ ਕਰਮਾਂ ਵਾਲੇ ਬੰਦੇ ਕੋਲ ਵੀ ਜਿਹਨੇ ਸਾਂਭੀ ਘੱਟ ਆ।
ਹਾਂਜੀ, ਸਾਂਭੀ ਘੱਟ ਆ, ਚਾਰੂ ਬੜੀ ਆ,
ਵੇਖੋ ਜੀ, ਪਿਓਰ ਨੀਲੀ ਚ, ਅੱਖਾਂ ਉੱਖਾਂ, ਕੱਦ ਕਾਠ ਬਹੁਤ ਵੱਡਾ।
ਕੱਦ ਵੀ ਤੇ ਚਵਾਈ ਵੀ ਚੰਗੀ ਹੈਗੀ ਵੀ ਸੀਲ ਆ, ਲੱਤ ਨਹੀਂ ਹਿਲਾਊਗੀ,
ਲਓ ਜੀ, ਹੈ ਵੀ ਸੀਲ ਆ ਜੀ। ਵੇਖੋ, ਕਰੋ ਜੀ ਚੈੱਕ, ਕੱਦ ਕਾਠ ਤਾਂ ਬਹੁਤ ਵੱਡਾ।
ਵੱਡੀ ਆ।
ਲਿਓ ਫੇਸ ਕੁਆਲਿਟੀ ਵਿਖਾ ਦਿਓ ਇੱਕ ਵਾਰ।
ਹਾਂਜੀ, ਸਿੰਘ ਮਾਸਾ ਖੁੱਲਾ ਰੱਖਦੀ ਪਰ ਰਲਦੇ ਨਾਲ ਸਿੰਘ ਰਲਦਾ ਹੀ ਵਧੀਆ।
ਲਓ ਜੀ। ਹਾਂਜੀ ਹਾਂਜੀ, ਵੇਖੋ ਜੀ,
ਨੀਲੀ ਰਾਵੀ ਦੀ ਬੂਰੀ ਮੈਂ ਤਿਲਾਂ ਵਾਲੀ
ਬੂਰੀ ਅੱਖਾਂ ਤੇ ਸਾਰੀਆਂ ਨਿਸ਼ਾਨੀਆਂ ਹੈਗੀਆਂ ਜੀ। ਬਾਕੀ ਬੱਚੇ ਵੀ ਗਾਂਹ ਚੰਗੇ ਪਾ ਸਕਦੀ ਆ।
ਬੱਚੇ। ਹਾਂਜੀ ਹਾਂਜੀ, ਘਰ ਵਾਲੇ ਕਹਿੰਦੇ ਸੀ ਵੀ ਕੱਟੀਆਂ ਦਿੱਤੀਆਂ ਅੱਗੇ ਨੇ ਦੋ, ਐਰਕਾਂ ਤੀਜੇ ਸੂਏ ਸੂਣਾ।
ਹਾਂਜੀ ਹਾਂਜੀ, ਕੱਟੀ ਵੀ ਵੀਰ ਜੀ ਤੁਸੀਂ ਇਹਦੀ ਤੇ ਪੈਸੇ ਲਾਏ ਸੀ ਨਾ ਹਨਾ।
ਹਾਂਜੀ, ਲਾਏ ਸੀ ਰੁਪਈਏ ਲਾਏ ਥੋੜੇ ਜਿਹੇ।
ਤੇ ਕੀ ਸ਼ਾਹ ਜੀ ਡਿਮਾਂਡ ਇਹਦੀ?
ਵੀਰ ਜੀ, ਜਮਾਂ ਜਾਇਜ਼ ਹੀ ਦਵਾਂਗੇ, ਮੁੱਲ ਪੈਂਹਠ ਹਜ਼ਾਰ ਕਰਦੇ ਆ, ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕੋਈ ਹੋਰ ਮਾਨਤਾਨ?
ਹੋਰ ਇਹ ਆ ਵੀ ਜਿਹੜਾ ਵੀ ਸਾਡੇ ਕੋਈ ਜੋੜਾ ਲਊਗਾ, ਉਹਦਾ ਫੋਨ ਤੇ ਮਾਣ ਤਾਣ ਕਰਾਂਗੇ ਜ਼ਰੂਰ।
ਹਾਂ, ਠੀਕ ਹੈ ਜੀ।
ਆਹ ਝੋਟੀ ਆ ਗਈ ਜੇ, ਬੱਚਾ ਗਿਆ ਮਾਰੇ ਦਾ।
ਠੀਕ ਹੈ ਵੀਰ ਜੀ।
ਕੋਈ ਪੰਜੀਆਂ ਦਿਨਾਂ ਦੀ ਲਾਲੇ, ਕੋਈ ਮਹੀਨੇ ਦੀ ਲਾਲੇ।
ਠੀਕ ਹੈ ਜੀ।
ਆਹ ਬੂਸ਼ੀ ਬਣਾਈ ਆ, ਠੰਡੀ ਆ ਝੋਟੀ, ਭਾਵੇਂ ਪਹਾੜੇ ਨਾਲ ਚੋਲੋ ਭਾਵੇਂ ਬੱਚੇ ਨਾਲ ਚੋਲੋ, ਠੰਡੀ ਆ।
ਉਹ ਬੂਸ਼ੀ ਬਣੀ ਜੀ। ਲਓ ਵੀਰ ਜੀ, ਇਦਾਂ ਮਿਲ ਜਾਂਦੀ। ਬੂਸ਼ੀ ਤੇ ਵੀ ਲੱਗਦੀ ਆ ਜੀ।
ਭੂਸ਼ੀ ਤੇ ਵੀ ਲੱਗਦੀ ਲਓ ਜੀ।
ਲਓ ਜੀ, ਬੂਸ਼ੀ ਤੇ ਵੀ ਲੱਗਦੀ ਜੇ ਤੇ ਥੋੜੇ ਪੱਠੇ ਖਾਣ ਡਈ ਨਾ।
ਹਾਂਜੀ ਹਾਂਜੀ। ਹਾਂ, ਨਾਲੇ ਵੱਟ ਪਾ ਲਈਏ ਫਿਰ।
ਤੇ ਦੁੱਧ ਕਿੰਨਾ ਜੀ?
ਸੱਤ ਕਿਲੋ ਦੁੱਧ ਆ ਵੀਰ ਜੀ, ਚਵਾਈ ਪਸਮਾਈ ਇੱਕ ਨੰਬਰ ਦੀ, ਪਹਾੜੇ ਤੇ ਮਿਲਦੀ ਜੇ।
ਸੱਤ ਕਿਲੋ ਦੁੱਧ। ਤੇ ਕੱਢੋ ਜੀ ਬਾਹਰ ਇਹਨੂੰ ਵੀ। ਸਿੰਗ ਸੁੰਗ ਚੰਗਾ, ਥਣ ਲੇਵੇ ਦੀ ਸਾਫ਼।
ਹਾਂਜੀ ਹਾਂਜੀ ਹਾਂਜੀ।
ਤੇ ਬੂਸ਼ੀ ਵੀਰ ਨੇ ਉਹ ਟੰਗੀ ਜੇ। ਬੂਸ਼ੀ ਤੇ ਵੀ ਲੱਗ ਜਾਂਦੀ ਤੇ ਪਹਾੜੇ ਤੇ ਵੀ ਲੱਗ ਜਾਂਦੀ।
ਪਹਾੜੇ ਤੇ ਪਹਾੜੇ ਦੀ ਚੋਨੇ ਅਸੀਂ ਤੇ ਤੇ ਐ ਪਸਮ ਜਾਂਦੀ ਉਸੇ ਵੇਲੇ ਪਈਆਂ ਪਹਾੜਾ ਪਾ ਕੇ।
ਠੀਕ ਹੈ ਜੀ। ਲਓ ਕਰੋ ਜੀ ਚੈੱਕ ਵੀਰ ਜੀ ਕੁਆਲਿਟੀ ਮੈਂ ਦੀ।
ਥਣ ਲੇਵੇ ਦੀ ਸਾਫ ਆ।
ਥਣ ਲੇਵੇ ਦੀ ਬਹੁਤ ਸਾਫ਼ ਆ। ਲੈ ਆਓ ਜੀ, ਲੈ ਆਓ।
ਬਾਕੀ ਪਹਿਲਾ ਸੂਆ ਵਾ, ਜਿੰਨੇ ਦੀ ਹੁਣ ਦੇਣੀ ਉਹਨੇ ਦੀ ਫੇਰ ਤੋਕੜਾਂ ਗੱਭਣਾ ਜੇ ਹੈਗੀ ਆ।
ਪਹਿਲਾ ਸੂਆ। ਠੀਕ ਹੈ ਜੀ। ਬਾਕੀ ਕਾਲੀਆਂ ਪਈਆਂ ਪੱਠਿਆਂ ਨੂੰ।
ਹਾਂਜੀ ਹਾਂਜੀ,
ਚਾਰੂ ਮਈਆਂ ਦਾ ਵਾਧਾ, ਜਿਹੜੀ ਚਾਰੂ ਮਈਆਂ ਉਹ ਖਾ ਪੀ ਕੇ ਬਣ ਜਾਂਦੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਸਫਾਈ ਬੜੀ ਮੈਂ ਦੀ,
ਦੱਸੋ ਸ਼ਾਹ ਜੀ ਡਿਮਾਂਡ ਇਹਦੀ ਵੀ।
ਡਿਮਾਂਡ ਜਮਾ ਜਾਇਜ਼ ਹੀ ਦਵਾਂਗੇ, ਮੁਫਤ ਵਾਲਾ ਹੀ।
ਮੁਫਤ ਵਾਲਾ ਹੀ ਜੀ। ਹਾਂਜੀ।
ਲੈਣ ਦੀ ਨਾਲ ਸੱਤਰ ਹਜ਼ਾਰ ਜੇ।
ਸੱਤਰ ਹਜ਼ਾਰ।
ਹਾਂਜੀ, ਜਮਾ ਹੀ ਜਾਇਜ਼ ਹੀ ਆ।
ਕੋਈ ਹੋਰ ਮਾਨਤਾਨ?
ਇਹ ਆ ਵੀ ਜਿਹੜਾ ਵੀਰ ਜੋੜਾ ਲਊਗਾ ਕਰ ਦਾਂਗੇ ਮਾਨਤਾਨ ਉਹਦਾ, ਇਹ ਚ ਦੋ ਹਜ਼ਾਰ ਕਰ ਦਿੰਦੇ ਆ, ਜਮਾ ਜਾਇਜ਼ ਹੁਣ ਤੇ ਮੁਫਤ ਵਾਲੀ ਜੇ।
ਕੋਈ ਇਹ 'ਚੋਂ ਥੋੜਾ ਬਹੁਤਾ? ਅਠਾਹਠ ਹਜ਼ਾਰ ਦੀ। ਲਓ ਜੀ, ਥਣ ਜੋਸ਼ ਵਾਲਾ, ਜਮਾ ਮੁਫਤ ਵਾਲੀ ਜੀ।
ਹਾਂ,
ਅੱਗੇ ਇਹ ਆ ਗਈ ਜੀ ਨੀਲੀ ਰਾਵੀ।
ਨੀਲੀ ਰਾਵੀ ਦੀ ਢਾਈਆਂ ਮਹੀਨੇ ਦੀ ਚੈੱਕ ਪਾਸ, ਜਿੱਥੇ ਮਰਜ਼ੀ ਚੈੱਕ ਕਰਵਾਓ, ਆਪਾਂ ਚੈੱਕ ਕਰਵਾਈ ਆ।
ਠੀਕ ਹੈ ਜੀ। ਲਓ ਜੀ, ਨੀਲੀ ਰਾਵੀ ਝੋਟੀ ਆ ਗਈ, ਪਹਿਲਾ ਸੂਆ ਜੀ।
ਹਾਂਜੀ, ਪਹਿਲਾ ਸੂਆ, ਦੂਜੇ ਸੂਣੀ ਆ।
ਖੋਲੋ ਜੀ। ਤੇ ਦੁੱਧ ਜੀ ਇਹਦੇ ਕੋਲ?
ਤੇ ਦੁੱਧ ਵੀਰ ਜੀ ਛੇ ਸਾਢੇ ਪੰਜ ਛੇ ਕਿਲੋ ਦੁੱਧ ਹੈਗਾ ਜੀ, ਕਿਉਂਕਿ ਨਵੇਂ ਆਏ ਡੰਗਰ ਹਜੇ।
ਸਾਢੇ ਪੰਜ ਛੇ ਕਿਲੋ ਦੁੱਧ। ਵੇਖੋ ਜੀ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਗਈ ਜੀ।
ਵੇਖੋ। ਹਾਂਜੀ ਹਾਂਜੀ ਹਾਂਜੀ।
ਨੀਲੀ ਰਾਵੀ ਝੋਟੀ ਨਿੱਕੇ ਸਿੰਗ ਦੀ, ਨਿੱਕੀ ਨਿੱਕੀ ਸਿੰਗੀ।
ਨਿੱਕੇ ਸਿੰਗ ਦੀ, ਬਹੁਤ ਹੀ ਧਾਰ ਧੂਰ ਪੋਲੀ ਤੇ ਹੈਗੀ ਵੀ ਠੰਡੀ ਆ।
ਕਰੋ ਜੀ ਚੈੱਕ। ਮੈਂ ਕਹਿੰਦਾ ਕੁਆਲਿਟੀ ਫੁੱਲ ਆ ਕੱਟੀ ਦੀ, ਚੰਗੀ ਕੱਟੀ ਜੇ, ਪਹਾੜੇ ਤੇ ਮਿਲਦੀ ਜੇ।
ਹਾਂਜੀ ਹਾਂਜੀ, ਪਹਾੜੇ ਤੇ ਮਿਲਦੀ ਆ।
ਕਰੋ ਵੀਰ ਜੀ ਚੈੱਕ। ਲਓ ਜੀ, ਲਓ, ਲੈ ਆਓ ਵੀਰ ਜੀ, ਲੈ ਆਓ, ਕਰ ਲਓ ਜੀ ਚੈੱਕ।
ਵੇਖੋ ਜੀ ਝੋਟੀ ਪਿਓਰ ਨੀਲੀ ਰਾਵੀ ਦੀ ਆ,
ਪਿਓਰ ਨੀਲੀ ਰਾਵੀ, ਸਿੰਗ ਸੁੰਗ ਦੀ ਕੁਆਲਿਟੀ ਐ ਚੰਗੀ ਫੁੱਲ।
ਟੌਪ ਕਲਾਸ ਆ।
ਰਾਜੀ ਆ, ਸਾਂਭੀ ਆ ਕਿਸ ਨੇ।
ਸਾਂਭੀ ਵੀਰ ਜੀ, ਸਾਂਭੀ ਆ ਕਹਿੰਦੇ। ਮੈਂ ਵੀ ਚੰਗੀ ਆ ਵੀਰ ਜੀ,
ਸ਼ਾਹ ਜੀ ਦੱਸੋ ਡਿਮਾਂਡ ਵੀਰ ਜੀ ਇਹਦੀ ਵੀ ਹੁਣ।
ਡਿਮਾਂਡ ਜਮਾ ਜਾਇਜ਼ ਹੀ ਦੇ ਦੇਣੀ ਹੈ। ਮੁੱਲ ਕਰਨ ਨੂੰ, ਹਾਂਜੀ, ਮੁੱਲ ਕਰਨ ਨੂੰ ਇਹਦਾ ਕਰਦੇ ਅੱਸੀ ਹਜ਼ਾਰ ਤੇ ਪਝੱਤਰ ਹਜ਼ਾਰ ਚੋਂ ਦੋ ਹਜ਼ਾਰ ਮਾਨਤਾ ਨੇ ਆ।
ਜੈ ਜੀ, ਜੈ ਜੀ। ਹਾਂਜੀ। ਪਝੱਤਰ ਹਜ਼ਾਰ ਚੋਂ ਦੋ ਹਜ਼ਾਰ ਮਾਨਤਾਨ, ਤਿਹੱਤਰ ਦੀ, ਬਹੱਤਰ ਦੀ।
ਹਾਂਜੀ, ਬਹੱਤਰ ਦੀ ਦੇਤੀ, ਬਹੱਤਰ ਦੀ। ਹਾਂਜੀ, ਜਮਾ ਹੁਣ ਜਾਇਜ਼ ਹੀ ਹੈ।
ਕੋਈ ਹੋਰ ਮਾਨਤਾਨ ਜੀ?
ਜਿਹੜੇ ਵੀਰ ਨੇ ਸਾਡੇ ਕੋਲ ਜੋੜਾ ਲਿਆ ਉਹਦਾ ਫੋਨ ਤੇ ਤੋਂ ਮਾਨਤਾਨ ਕਰ ਦੇਣਾ ਆਪਾਂ ਹਾਂਜੀ, ਬਿਲਕੁਲ ਬਿਲਕੁਲ।
ਲਓ ਜੀ, ਬਹੱਤਰ ਹਜ਼ਾਰ ਦੀ ਕਰਤੀ ਵੀਰ ਨੇ ਜੀ, ਜੈਸ ਨੋ ਜੀ। ਤੇ ਹੁਣ ਵੀਰ ਜੀ ਆਹ ਨਗੀਨਾ ਦੱਸੋ, ਨਗੀਨਾ ਪੀਸ।
ਨਗੀਨਾ ਵੀਰ ਜੀ, ਆ ਜਿਹੜੀ ਝੋਟੀ ਆ ਨਾ, ਇਹ ਵੀਰ ਜੀ ਤੋਕੜ ਗੱਭਣ ਆ, ਢਾਈਆਂ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ। ਢਾਈਆਂ ਦੀ ਚੈੱਕ ਪਾਸ।
ਹਾਂਜੀ, ਤੇ ਅੱਜ ਹੀ ਆਈ ਆਪਣੇ ਕੋਲ, ਹਰਿਆਣੇ ਦੀ ਝੋਟੀ ਆ, ਪਿਓਰ ਹਰਿਆਣੇ ਦੀ।
ਠੀਕ ਹੈ ਜੀ। ਥਾਣ ਲੇਵਾ ਤੇ ਖੋਲਿਓ ਮਾੜੀ ਜੀ।
ਹੋਲਡ ਰੱਖਿਓ। ਲਓ ਵੀਰ ਜੀ, ਝੋਟੀ ਸਿਰੇ ਦੀ।
ਢਾਈਆਂ ਦੀ ਚੈੱਕ ਬਸ। ਦੁੱਧ ਵੀਰ ਜੀ?
ਦੁੱਧ ਵੀਰ ਜੀ ਅੱਜ ਆਈ, ਉਹਨਾਂ ਸੱਤ ਦੱਸਿਆ, ਛੇ ਵੀ ਹੋ ਸਕਦਾ ਵਾ।
ਛੇ ਕਿਲੋ ਦੁੱਧ ਕਹਿੰਦਾ ਵੀਰ ਮੰਨੋ, ਪਰ ਸਿੰਗੀ ਬਹੁਤ ਸਪੈਸ਼ਲ ਕੱਟੀ ਦੀ।
ਹਾਂ, ਟੌਪ ਕਲਾਸ ਹੈ ਵੀਰ ਜੀ, ਡੇਢ ਲੱਖ ਦੀ ਵਿਕੂਗੀ ਤਿਆਰ ਹੋ ਗਈ।
ਮੈਂ ਕਹਿੰਦਾ ਕੱਟੀ ਕੱਟੀ ਆ ਜੀ,
ਹਾਂ, ਸਿਰੇ ਦੀ ਆ।
ਸਿਰੇ ਦੀ ਆ ਵਾਕਿਆ ਜੀ, ਕੋਈ ਸ਼ੱਕ ਨਹੀਂ ਜੀ। ਲਓ ਜੀ,
ਇਹਨੂੰ ਪੁੱਛ ਲਓ, ਰਮਾਨ ਵਪਾਰੀ ਕੇ ਘਰੇ ਜਾਣਾ। ਹਾਂਜੀ, ਇਸੇ ਇਸੇ ਪਿੰਡ ਡੇਰੇ ਤੇ ਘਰ।
ਟੌਪ ਕਲਾਸ ਹੈ, ਟੌਪ ਕਲਾਸ,
ਟੌਪ ਕਲਾਸ ਹੈ ਵੀਰ ਜੀ, ਵੱਡੀ ਸਿਰੇ ਦੀ ਝੋਟੀ ਆ, ਕੋਈ ਝੂਮ ਨਹੀਂ ਕੀਤਾ, ਸਿਰੇ ਦੀ ਝੋਟੀ ਵੱਡੀ, ਫੁੱਲ ਕੱਦ ਕਾਠ ਵਾਲੀ ਆ।
ਸਿਰੇ ਦੀ, ਸਿਰੇ ਦੀ ਜੀ। ਨਹੀਂ, ਸਿਰੇ ਦੀ ਬਹੁਤ ਚੰਗੀ ਹੈ ਜੀ,
ਹਾਂਜੀ, ਇਹਦੇ ਵੀਰ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਚੰਗੀ ਝੋਟੀ ਹੈ ਜੀ।
ਚਾਰ ਦੰਦ ਝੋਟੀ ਆ
ਵੇਖੋ ਜੀ, ਦੱਸੋ ਵੀਰ ਜੀ ਇਹਦੀ ਕੀਮਤ ਵੀ ਜਾਇਜ਼ ਜੀ।
ਤੇ ਸਿੰਘ ਸਿੰਘ ਵੇਖ ਲਓ, ਰੁਪਈਆ ਨਹੀਂ ਲੰਘਦਾ।
ਮੈਂ ਕਹਿੰਦਾ ਵਿਖਾ ਲਓ ਜੀ, ਫੇਰ ਮਾੜਾ ਜਿਹਾ ਇਹਦੇ ਐਨ ਮੂੰਹ ਘੁਮਾਓ ਇੱਕ ਵਾਰ, ਖਲੋ ਮਾੜਾ ਜਿਹਾ ਇੱਧਰ ਨੂੰ ਘੁਮਾਓ ਜੀ ਮੂੰਹ ਇਹਦਾ।
ਵੇਖੋ ਲਿਆ ਪੁੱਤ ਓਏ,
ਫੋਟੋਆਂ ਵੀ ਲਵਾਉਂਦੀ ਕੱਟੀ ਆਪ, ਸਪੈਸ਼ਲ ਕੱਟੀ ਆ।
ਬਹੁਤ ਹੀ ਮੈਂ ਨਾ ਚਾਹੀਦਾ।
ਤੇ ਦੱਸੋ ਜੀ।
ਇਹ ਵੀਰ ਜੀ ਮੁੱਲ ਤੇ ਕਰਨ ਨੂੰ ਇਹਦਾ ਭਾਵੇਂ ਲੱਖ ਰੁਪਈਆ ਕਰਦੇ ਜੇ, ਇਹ ਚੋਂ ਪਚਾਨਵੇਂ ਦੀ ਨਹੀਂ, ਅਸੀਂ ਹਾਂ ਨਾ ਨੱਬੇ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਹੀ।
ਹਾਂਜੀ, ਨੱਬੇ ਹਜ਼ਾਰ ਦੀ ਜੀ। ਠੀਕ ਹੈ ਜੀ, ਜਮਾਂ ਜਾਇਜ਼ ਨੱਬੇ ਹਜ਼ਾਰ।
ਹਾਂਜੀ, ਆਹ ਝੋਟੀ ਆ ਗਈ ਜੇ, ਇਹਦੇ ਮਗਰ ਸੁਲਤਾਨ ਦਾ ਬੱਚਾ ਜੇ।
ਆ ਜੀ ਕੱਟੀ ਕਿ ਕੱਟਾ ਜੀ?
ਹਾਂ, ਸੁਲਤਾਨ ਦਾ ਕੱਟਾ, ਕੱਟਾ ਬਹੁਤ ਹੀ ਟੌਪ ਦਾ, ਬਹੁਤ ਹੀ ਟੌਪ ਦਾ ਕੱਟਾ ਮਗਰ।
ਕੱਟਾ ਜੀ। ਲਓ ਜੀ, ਕਰੋ ਜੀ ਚੈੱਕ। ਲਓ ਜੀ,
ਵੇ ਮੈਂ ਵੇਖੋ ਕਿੱਡੀ ਯਾਦ ਨਸਲ ਵਾਲੀ ਆ।
ਵੇਖ ਲਓ ਜੀ ਬੱਚਾ।
ਆਹ ਸਵੇਰੇ ਹੀ ਜੋੜਾ ਸਾਡੇ ਕੋਲ
ਕਿੰਨੇ ਟਾਈਮ ਦਾ ਹੋਊਗਾ ਜੀ ਬੱਚਾ?
ਮਹੀਨੇ ਦਾ ਉਹ ਆਪਣੇ ਅੰਦਾਜ਼ੇ ਨਾਲ ਵਾਲੇ, ਕਿਉਂ ਵੀ ਬੱਚੇ ਚੰਗਾ ਟੀਕੇ ਦਾ ਨਾ ਤਾਂ ਦੁੱਧ ਦਾ ਨਾ ਪਲਿਆ ਵਧੀਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਵੇਖ ਲਓ ਜੀ, ਥਣ ਦੇ ਵਾ, ਵੱਡੀ ਝੋਟੀ ਆ, ਫੁੱਲ ਵੱਡੀ,
ਵੱਡੀ ਝੋਟੀ ਸਿਰੇ ਦੀ, ਇਹ ਵੱਡੀਆਂ ਦੋਵੇਂ ਅੱਜ ਹੀ ਆਈਆਂ ਸਵੇਰੇ,
ਕੱਦ ਕਾਠ ਫੁੱਲ ਆ ਜੀ। ਮੈਂ ਕਹਿੰਦਾ ਵੇਖੋ ਜੀ, ਸਿਰੇ ਦੀ ਮੈਂ, ਸਿਰੇ ਦੀ ਬਹੁਤ ਚੰਗੀ ਮੈਂ ਜੀ, ਕੁਆਲਿਟੀ ਵਾਲੀ।
ਕੁਆਲਿਟੀ ਵਾਲੀ ਯਾਦ ਨਸਲ ਵਾਲੀ ਹੈਗੇ ਤੇ ਡਿਮਾਂਡ ਜਮਾ ਜਾਇਜ਼ ਹੀ ਦੇਣੀ ਹੈ ਵੀਰ ਜੀ।
ਹਾਂਜੀ ਹਾਂਜੀ, ਜੈ ਜੀ ਦੱਸ ਦਿਓ ਜੀ।
ਝੋਟੀ ਕਰ ਜੂਗੀ ਦੁੱਧ ਬਾਰਾਂ ਤੇਰਾਂ ਕਿਲੋ, ਅੱਜ ਆਈ ਆ ਦਸ ਕਿਲੋ ਆਨੇ, ਨੌ ਦੀ ਨੌ ਪੱਕਾ ਹੋਊਗਾ।
ਨੌ ਕਿਲੋ ਹੋਊਗਾ ਜੀ।
ਹਾਂਜੀ ਹਾਂਜੀ, ਕਿਉਂ ਵੀ ਅੱਜ ਹੀ ਆਈ, ਉਹਨਾਂ ਦਸ ਦੱਸਿਆ ਸੀ, ਨੌ ਹੀ ਦੱਸ ਕੇ ਦੇਣੀ ਆ।
ਲਓ ਜੀ, ਫਿਰ ਘੁਮਾ ਦਿਓ ਵੀਰ ਜੀ, ਬਾਅਦ ਚ ਪਾਣੀ ਪਿਆਲ ਦਿਓ ਫਿਰ ਇਹਨੂੰ, ਬਾ ਇਹਨੂੰ ਘੁਮਾ ਦਿਓ ਅੰਦਰ ਨੂੰ ਹੀ।
ਆਇਆ ਪੁੱਤ ਓਏ, ਆਇਆ ਅੰਦਰ ਨੂੰ ਆਇਆ, ਆਇਆ ਆ ਜਾ।
ਹਾਂਜੀ ਹਾਂਜੀ, ਧਿਆਈ ਬਹੁਤ ਆ।
ਆ ਸਵੇਰੇ ਹੁਣ ਆਈ ਨਾ, ਇਹ ਘੜੀ ਸੋਈ ਏ, ਪਾਣੀ ਨਹੀਂ ਢਾਇਆ ਇਹਨੂੰ।
ਠੀਕ ਹੈ ਜੀ, ਠੀਕ ਜੀ, ਠੀਕ ਜੀ।
ਆ ਜਾ, ਪਾਣੀ ਉਹਦੇ ਹੈਗੀ ਨਹੀਂ। ਆਇਆ ਝਾੜੂ ਬੜੀ।
ਚਾਰੂ ਆ ਮੈਂ ਵੰਡ ਵੁੰਡ ਖਾ ਕੇ ਜਿਹੜੀ ਚੰਗੀ ਮੈਂ ਚਾਰੂ ਚੂਰੂ ਉਹ ਪਾਣੀ ਪੀਂਦੀ ਆ।
ਬਿਲਕੁਲ ਬਿਲਕੁਲ, ਮੈਂ ਵੱਡੀ ਆ ਵੀਰ ਜੀ, ਬਹੁਤ ਵੱਡੀ ਮੈਂ।
ਸਹੀ ਗੱਲ ਕਿ ਨਹੀਂ? ਵੱਡੀ ਮੈਂ ਜੀ।
ਆ ਜਾ ਪੁੱਤ ਓਏ, ਵੇਖੋ ਮੈਂ ਕਰੋ ਚੈੱਕ, ਵੱਡੀ ਮੈਂ ਯਾਦ ਕੁਆਲਿਟੀ ਵਾਲੀ।
ਕਰੋ ਜੀ ਚੈੱਕ। ਲਓ ਜੀ, ਲਓ, ਕਰੋ ਵੀਰ ਜੀ ਚੈੱਕ। ਦੱਸੋ ਜੀ ਕੀਮਤ ਸ਼ਾਹ ਜੀ ਇਹਦੀ।
ਕੀਮਤ ਵੀਰ ਜੀ ਇਹਦਾ ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਹਾਂ ਨਾ ਵਾਲਾ ਰੇਟ ਨੱਬੇ ਹਜ਼ਾਰ ਦੀ ਹੈ।
ਹਾਂਜੀ ਹਾਂਜੀ, ਨੱਬੇ ਹਜ਼ਾਰ ਦੀ ਜੀ।
ਯੈਸ ਨੋ, ਨੱਬੇ ਹਜ਼ਾਰ ਦੀ ਜਮਾ ਜਾਇਜ਼ ਹੀ ਵੀਰ ਜੀ, ਇਹਦੇ ਇਹ ਰੇਟ ਲੱਭਣਾ ਹੀ ਨਹੀਂ ਕਦੇ।
ਕੋਈ ਮਾਣ ਤਾਣ?
ਵੇਖੋ
ਨੱਬੇ ਹਜ਼ਾਰ ਦੀ ਜੀ, ਚੰਗੀ ਮੈਂ ਜੀ, ਵੇਖ ਲਓ ਜੀ, ਇਹ ਚੰਗੀ ਆ ਜੀ, ਬਹੁਤ ਚੰਗੀ ਆ ਜੀ।
ਓਨੀ ਗਾਂਹ ਨੂੰ ਓਨੀ ਪਿਛਾਂਹ ਨੂੰ ਅੱਜ ਹੀ ਆਈ ਬਿਲਕੁਲ ਜਾਇਜ਼ ਕੀਮਤ ਤੇ ਆ ਨੱਬੇ।
ਨੱਬੇ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ ਜੀ।
ਹਾਂਜੀ,
ਤੇ ਹੁਣ ਦੱਸੋ ਜੀ, ਇੱਧਰ ਇਹਦੇ ਤੋਂ ਕਰ ਦਈਏ ਕਿ ਅਗਲੀ ਤੋਂ ਜੀ?
ਇਹ ਉਹ ਤੋਂ ਕਰ ਦਿੰਦੇ, ਇਹ ਵੀ ਗੱਭਣਿਆ ਕਰਾਉਂਦੇ ਵੀ ਤਸੱਲੀ। ਆਹ ਖਾਓ ਝੋਟੀ, ਦਸ ਕਿਲੋ ਦੁੱਧ।
ਠੀਕ ਹੈ ਜੀ, ਇਹਦਾ ਬੱਚਾ ਉਹ ਜੇ, ਉਹ ਬੱਚਾ ਕੱਟੀ ਜੇ ਮਗਰ ਵੀਰ ਜੀ ਆਹ ਜਿਹੜੀ।
ਹਾਂਜੀ, ਉਹ ਕੱਟੀ ਜੇ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਕੱਟੀ ਆ।
ਆਹ ਵੇਖ ਲਓ ਝੋਟੀ ਤੇ ਆਪ ਬਾਤਾਂ ਦਸ ਕਿਲੋ ਦੁੱਧ ਤਿਆਰ ਆ। ਸੀਲ ਠੰਡੀ ਆ, ਭਾਵੇਂ ਕੱਟੀ ਛੱਡੋ ਨਾ ਛੱਡੋ, ਭਾਵੇਂ ਪਹਾੜੇ ਤੇ ਚੋਲੋ, ਜਿੱਦਾਂ ਤੁਹਾਡਾ ਦਿਲ ਕਰੇ।
ਲਓ ਜੀ, ਕਰੋ ਜੀ ਚੈੱਕ।
ਵੇਖੋ ਸਫਾਈਆਂ ਕੱਟੀ ਦੀਆਂ।
ਬਹੁਤ ਚੰਗੀ ਹੈ ਜੀ, ਥਣ ਬਹੁਤ ਚੰਗਾ ਜੀ।
ਦਸ ਕਿਲੋ ਦੁੱਧ, ਹਾਂਜੀ, ਦਸ ਕਿਲੋ ਦੁੱਧ ਤਿਆਰ ਆ।
ਦਸ ਕਿਲੋ ਦੁੱਧ ਵੀਰ ਕਹਿੰਦਾ ਰੈਡੀ ਆ ਤੇ ਤੁੱਕ ਦੂਜਾ ਬੱਚੇ ਵਾਲੀ ਆ।
ਹਾਂ, ਬੱਚੇ ਵਾਲੀ, ਬੱਚੇ ਵਾਲੀ।
ਹਾਂਜੀ ਹਾਂਜੀ, ਚੰਗੀ ਮੈਂ ਆ, ਫੁੱਲ ਕੁਆਲਿਟੀ ਵਾਲੀ।
ਜਾਓ ਜਾਓ
ਲਓ ਜੀ, ਕਰੋ ਜੀ ਚੈੱਕ ਵੀਰ ਜੀ, ਬਹੁਤ ਚੰਗੀ ਮੈਂ ਆ ਜੀ। ਲੈ ਆਓ ਜੀ।
ਵੀਰ ਜੀ, ਧਾਰ ਧੂਰ ਵੀ ਜਮਾ ਪੋਲੀ ਤੇ ਠੰਡੀ ਬੜੀ ਝੋਟੀ।
ਠੀਕ ਹੈ ਜੀ। ਡਿਮਾਂਡ ਦੱਸ ਦਿਓ ਸ਼ਾਹ ਜੀ ਇਹਦੀ ਵੀ ਹੁਣ।
ਡਿਮਾਂਡ ਵੀਰ ਜੀ ਇਹਦਾ ਭਾਵੇਂ ਕਰਨ ਨੂੰ ਮੁੱਲ ਕਰਦੇ ਜੇ ਪੂਰਾ ਲੱਖ, ਇਹ ਪਚਾਨਵੇਂ ਹਜ਼ਾਰ ਚੋਂ ਦੋ ਹਜ਼ਾਰ ਛੋੜ ਕਰਾਂਗੇ।
ਹਾਂਜੀ, ਪਚਾਨਵੇਂ ਹਜ਼ਾਰ ਚੋਂ ਬਾਨਵੇਂ ਦੀ।
ਹਾਂ ਨਾ, ਜਿਹੜਾ ਜੈਸ ਨੋ ਵਾਲਾ ਰੇਟ ਆ ਨਾ ਇਹਦਾ ਨੱਬੇ ਹਜ਼ਾਰ ਦੀ ਆ, ਕਿਉਂਕਿ ਵੱਡੀ ਝੋਟੀ ਆ, ਸਾਰਾ ਸੂਆ ਚੋ ਕੇ ਫੇਰ ਤੋਕੜ ਗੱਭਣ ਪਚਾਸੀ ਹਜ਼ਾਰ ਦੀ ਵਿਕਣੀ ਆ, ਮਜ਼ੇ ਨਾਲ ਵਿਕੂਗੀ ਇਹ, ਜਿੱਥੇ ਮਰਜ਼ੀ ਕੋਈ ਵੇਚ ਦੇ।
ਹਾਂਜੀ, ਨੱਬੇ ਹਜ਼ਾਰ ਦੀ ਜੀ। ਹੈਗੀ ਜੀ, ਹੈਗੀ, ਕੋਈ ਸ਼ੱਕ ਨਹੀਂ ਜੀ। ਕਰੋ ਜੀ ਚੈੱਕ। ਤੇ ਦੱਸੋ ਜੀ ਹੁਣ ਇਹਦੇ ਵੱਲੋਂ, ਨਗੀਨੇ ਵੱਲੋਂ।
ਇਹ ਮਈ ਤਿਆਰ ਜੇ, ਪੰਜ ਸੱਤ ਦਿਨ ਖੜਦੀ ਜੇ, ਦੂਜਾ ਲਾਲੇ ਤੀਜਾ ਲਾਲੇ, ਜਿੱਦਾਂ ਸਹੀ ਲੱਗਦਾ ਕਿਸੇ ਨੂੰ।
ਠੀਕ ਹੈ ਜੀ, ਠੀਕ ਜੀ, ਠੀਕ ਹੈ ਜੀ,
ਤੇ ਹੈਗੀ ਦੁੱਧ ਵਾਲੀ ਮੈਂ ਵਾਂ, ਤੇ ਮੁੱਲ ਜਮਾਂ ਜਾਇਜ਼ ਹੀ ਦੇਣਾ ਮੁਫਤ ਵਾਲੀ ਕੀਮਤ ਤੇ।
ਠੀਕ ਹੈ ਜੀ, ਠੀਕ ਹੈ ਜੀ। ਕਰੋ ਜੀ ਚੈੱਕ।
ਦੁੱਧ ਵਾਲੀ ਮੈਂ ਵਾਂ, ਕਿਸੇ ਨੇ ਸਾਂਭੀ ਨਹੀਂ ਮੈਂ ਵਾਹ, ਮੈਂ ਵਧੀਆ ਖੁੱਲਾ ਡੁੱਲਾ
ਦੁੱਧ ਵਾਲੀ ਮੈਂ ਦਸ ਕਿਲੋ ਦੁੱਧ ਨਹੀਂ ਟੁੱਟ, ਦਸ ਕਿਲੋ ਤਾਂ ਐਂ ਦਈ ਜਾਓ ਰਮਾਨ ਨਾਲ। ਸਾਰਾ ਸੂਆ ਲਵਾ ਕੇ ਫੇਰ ਤੋਕੜ, ਫੇਰ ਰੁਪਈਆਂ ਦੀ।
ਦੇਣੀ ਵੀ ਹੁਣ ਮੁਫਤ ਵਾਲੇ ਭਾਅ ਹੀ ਆ ਜਮਾਂ।
ਹਾਂਜੀ ਹਾਂਜੀ, ਬਾਕੀ ਲੈ ਜੂਗੀ ਦਿਨ ਧਿਆਈ, ਇਹ ਵੀ ਫਿਰਦੀ ਆ ਪਾਣੀ ਤੋਂ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਮੈਂ ਦੁੱਧ ਵਾਲੀ ਆ, ਕਿਸੇ ਨੇ ਸਾਂਭੀ ਨਹੀਂ ਵੀਰ ਜੀ।
ਸਹੀ ਗੱਲ ਹੈ ਜੀ।
ਬਾਕੀ ਇਹ ਵੀ ਚਵਾਈ ਚੂਈ ਚੰਗੀ ਮੈਂ ਦੀ, ਥਣਾ ਥੁਣਾ ਦੀ ਓਕੇ ਰਿਪੋਰਟ ਆ।
ਹਾਂਜੀ ਹਾਂਜੀ,
ਦੁੱਧ ਵਾਲੀ ਮੈਂ ਤੇ ਭਾਅ ਜਮਾਂ ਜਾਇਜ਼ ਦੇਣਾ,
ਜਮਾਂ ਜਾਇਜ਼ ਜਿਹਾ ਦੱਸ ਦਿਓ ਜੀ, ਦੱਸ ਦਿਓ ਵੀਰ ਜੀ।
ਜਮਾਂ ਜਾਇਜ਼। ਇਹ ਕੀਮਤ ਵੀਰ ਜੀ ਕਿਤੇ ਨਹੀਂ ਮਿਲਣੀ ਆ, ਨਹੀਂ ਤਿਆਰ ਤਿਊਰ ਵਾਲੀ ਕਿਤੇ ਵੀ ਨਹੀਂ ਇਹੋ ਜਿਹੀ ਕੀਮਤ ਲੱਭਣੀ।
ਹਾਂਜੀ ਹਾਂਜੀ, ਦੱਸੋ ਜੀ।
ਮੁੱਲ ਕਰਨ ਨੂੰ ਭਾਵੇਂ ਅੱਸੀ ਹਜ਼ਾਰ ਕਰ ਲਈਏ, ਪਝੱਤਰ ਹਜ਼ਾਰ ਦੀ, ਯੈਸ ਨੋ ਸੱਤਰ ਹਜ਼ਾਰ ਦੀ ਫਿਕਸ ਪ੍ਰਾਈਸ, ਜਮਾਂ ਫਿਕਸ ਪ੍ਰਾਈਸ ਵੀਰ ਜੀ, ਜਾਇਜ਼ ਕੀਮਤ।
ਹਾਂਜੀ, ਸੱਤਰ ਹਜ਼ਾਰ ਦੀ ਜੀ। ਕੋਈ ਮਾਨਤਾਨ ਸੱਤਰ ਚੋਂ? ਜਮਾਂ ਜਾਇਜ਼ ਆ, ਕੋਈ ਮਾਨਤਾਨ ਥੋੜਾ ਬਹੁਤਾ?
ਹਾਂਜੀ, ਇਹ ਤਾਂ ਵੀਰ ਜੀ ਇਹ ਮੁੱਲ ਹੀ ਨਹੀਂ ਹੋਣਾ ਕਦੇ ਆ ਜਿਹੜਾ ਗੱਭਣ ਮਹੀਂ ਦਾ ਤਿਆਰ ਦਾ।
ਜਮਾਂ ਜਾਇਜ਼ ਮੁੱਲ ਵੀਰ ਕਹਿੰਦਾ ਕਰਤਾ ਸੱਤਰ ਹਜ਼ਾਰ ਦੀ।
ਹਾਂਜੀ, ਸੱਤਰ ਹਜ਼ਾਰ ਦੀ।
ਠੀਕ ਹੈ ਵੀਰ ਜੀ,
ਤੇ ਬਾਕੀ ਇਹ ਆ ਵੀ ਝੋਟੀ ਵੇਖੋ ਕਿੱਡੀ ਟੌਪ ਦੀ ਆ,
ਸਹੀ ਗੱਲ ਹੈ ਜੀ,
ਟੌਪ ਕਲਾਸ ਝੋਟੀ ਡੇਢ ਲੱਖ ਦੀ ਤਿਆਰ ਹੋ ਕੇ ਵਿਕੂਗੀ, ਤੇ ਹੁਣ ਸਿਰਫ ਦੇਣੀ ਹੈ ਨੱਬੇ ਹਜ਼ਾਰ ਦੀ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਨੰਬਰ ਵੀਰ ਜੀ ਬੋਲ ਦਿਓ ਆਪਣਾ।
ਨੰਬਰ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਅਠੱਤਰ ਇੱਕ ਚਾਲੀ ਅਠਾਸੀ ਛੇ ਪੈਂਤੀ।
ਹਾਂਜੀ, ਬਾਕੀ ਸਕਰੀਨ ਤੇ ਆਉਣ ਡਿਆ। ਬਾਕੀ ਦਿਲੋਂ ਧੰਨਵਾਦ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ, ਟੌਪ ਕਲਾਸ ਆ, ਚਾਰੂ ਚੂਰੂ ਬੋਲ।
ਬਾਕੀ ਝੋਟੀਆਂ ਟੌਪ ਕਲਾਸ ਆ, ਚਾਰੂ ਚੂਰੂ ਫੁੱਲ, ਬਾਕੀ ਫੁੱਲ ਆਪਣੀ ਕੋਈ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ ਵੀਰ ਜੀ, ਹਰ ਇੱਕ ਏਰੀਏ 'ਚ ਮਾਲ ਜਾਂਦਾ।
ਠੀਕ ਹੈ ਵੀਰ ਜੀ, ਸਾਰਿਆਂ ਦਾ ਧੰਨਵਾਦ ਆ।
ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ ਜੀ।